ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਸਾਡੇ ਮੁਰਗਿਆਂ ਨੂੰ 19ਵਾਂ ਦਿਨ ਲੱਗ ਚੁੱਕਾ ਆ ਤੇ ਸਵੇਰ ਦੇ ਵੱਜ ਚੁੱਕੇ ਨੇ ਜੀ 7, ਸਵੇਰ ਦੇ 8 ਈ ਵੱਜ ਗਏ ਆ। ਤੇ ਇੱਧਰ ਮੈਂ ਮੁਰਗਿਆਂ ਦੇ ਡੱਬੇ ਭਰੇ ਸੀ ਤੇ ਇਹ ਦੇਖੋ, ਡੱਬੇ ਭਰਨ ਦੇ ਬਾਅਦ ਕਿਵੇਂ ਘੇਰਾ ਪਾ ਲਿਆ ਇਹਨਾਂ ਨੇ। ਹੁਣ ਸਾਡੇ ਮੁਰਗੇ ਬਹੁਤ ਦਾਣਾ ਖਾਂਦੇ ਆ, ਡੱਬੇ ਸਾਰੇ ਖਾਲੀ ਹੋ ਜਾਂਦੇ ਸਵੇਰ ਤੱਕ। ਆਹ ਵੇਖੋ ਕਿਵੇਂ ਲੱਗੇ ਇੱਧਰ ਖਾਣ। ਆਹ ਦੇਖੋ। ਦੇਖੋ ਕਿਵੇਂ ਘੇਰਾ ਪਾਇਆ ਸਾਰੇ ਡੱਬਿਆਂ ਨੂੰ, ਉਹ ਲਾਸਟ ਤੱਕ ਦੇਖੋ। ਬਹੁਤ ਸਪੀਡ ਨਾਲ ਦਾਣਾ ਖਾਂਦੇ ਆ ਤੇ ਦਾਣਾ ਖਾ ਕੇ ਨਾਲੇ ਇੱਥੇ ਪਾਣੀ ਪੀ ਜਾਂਦੇ ਆ। ਕਿਵੇਂ ਮੁੜ ਮੁੜ ਦੇਖਣ ਡਏ ਪਿੱਛੇ ਨੂੰ।